ਵੀ ਮਿੱਤਰੋ, ਆਪਾਂ ਪਹੁੰਚੇ ਹਾਂ ਜੋਸ਼ੀ ਬਾਈ ਲਵੇ, ਲੈਮੀਨੇਸ਼ਨ ਦਾ ਕੰਮ ਬਹੁਤ ਕਰਦਾ। ਆਪਣਾ ਮੋਬਾਇਲ ਹੈ, ਇਹ 'ਤੇ ਕਰਾਉਣਾ ਫਿਰ ਲੈਮੀਨੇਸ਼ਨ। ਦੇਖਦੇ ਹਾਂ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ। ਚੱਲਦੇ ਹਾਂ ਬਾਈ ਦੇ ਕੋਲੇ, ਬਣੇ ਰਹੋ ਆਪਣੇ ਬਲੌਗ ਨਾਲ। ਇਹ ਵੀ ਇੱਕ ਤਰ੍ਹਾਂ ਦਾ ਬਲੌਗ ਹੀ ਹੈ। ਲਓ ਜੀ, ਪਹੁੰਚ ਗਏ ਇੱਧਰ। ਜੋਸ਼ੀ ਸਾਹਿਬ ਜੀ, ਕਿਵੇਂ ਹੋ?
ਹੋਰ ਕੱਦੂ ਠੀਕ ਹੈ?
ਵਧੀਆ, ਬਾਗੋ ਬਾਗ। ਇਹ ਆਪਣੇ ਮੋਬਾਇਲ ਨੂੰ ਭਾਈ ਲੈਮੀਨੇਸ਼ਨ ਕਰਨਾ ਹੈ।
ਲਿਆਓ ਕਰ ਦਿੰਦੇ ਆ ਜੀ, ਹੁਣੀ ਕਰ ਦਿੰਦੇ ਹੈਗੇ।
ਤੇ ਤੁਹਾਡੇ ਲਈ ਕਿਹੋ ਜਿਹੀਆਂ ਹੁੰਦੀਆਂ ਲੈਮੀਨੇਸ਼ਨ, ਮਾੜਾ ਜਿਹਾ ਉਹ ਵੀ ਦਿਖਾ ਦਿਓ।
ਆਹ ਦੇਖੋ,
ਅੱਛਾ, ਕਾਫੀ। ਤੈਨੂੰ ਕਿਹੜਾ ਵਧੀਆ ਲੱਗਦਾ ਵੀ?
ਦੇਖ ਲੈਂਦੇ ਆ, ਵਧੀਆ ਜਿਹਾ ਕੋਈ।
ਹੁਣ ਤਾਂ ਕੋਈ ਯੂਟਿਊਬਰਾਂ ਵਾਲਾ ਕਰਦੇ।
ਆਹ ਨਾ ਕਰਦੀ,
ਨਾ ਨਾ ਨਾ, ਇਹ ਲਓ ਵੀ ਮਿੱਤਰੋ, ਮੈਂ ਕਹਿਣਾ ਆਹੀ ਕਰਾ ਲੈਂਦੇ ਆ, ਜਵਾਕ ਜਿਹਾ ਵੀ ਝਾਕਦਾ ਰਹੂ।
ਕੋਈ ਨਹੀਂ, ਇੱਕ ਅੱਧਾ ਹੋਰ ਦੇਖ ਲੈਂਦੇ ਆ। ਇਹ ਵਧੀਆ ਰਹੂਗਾ।
ਖਾਸੇ ਨੇ ਯਾਰ, ਹੈ ਡਿਜ਼ਾਈਨ ਹੀ ਬਹੁਤ, 100 ਤੋਂ ਉੱਤੇ ਡਿਜ਼ਾਈਨ ਹੈ।
ਵਾਧੂ ਨੇ, 100 ਤੋਂ ਉੱਤੇ ਡਿਜ਼ਾਈਨ ਨੇ। ਹਾਂ, ਉੱਧਰ ਦੇਖੋ, ਉੱਧਰ ਰੋਲ ਵੀ ਹੈਗੇ ਨੇ ਕਾਫੀ।
ਕਿਆ ਬਾਤ ਆ ਯਾਰ। ਅੱਛਾ, ਉਹ ਵੀ ਹੋ ਜਾਂਦੇ ਨੇ, ਉਹ ਵੀ ਭਾਈ ਸਾਰੇ ਹੋ ਜਾਂਦੇ ਨੇ, ਜਿੰਨੇ ਮਰਜ਼ੀ ਕਰਾ ਲਓ।
ਜੇ ਤੁਸੀਂ ਆਪਦੀ ਫੋਟੋ ਲਵਾਉਣੀ ਹੋਵੇ, ਫੋਟੋ ਵੀ ਲੱਗ ਜੂਗੀ।
ਅੱਛਾ, ਆਪਦੀ ਫੋਟੋ ਵੀ ਲੱਗ ਜੂ।
ਉਹ ਦੇਖੋ ਲੱਗੀ ਹੋਈ, ਦਿਖਾਓ।
ਕਿਆ ਬਾਤ ਆ ਯਾਰ, ਕਿੱਥੇ ਲੱਗੀ ਹੋਈ ਹੈ?
ਉਹਦੇ ਵਿੱਚ ਲੱਗੀ ਹੋਈ ਆ, ਉਹ ਦੇਖੋ ਉਹਦੇ ਵਿੱਚ।
ਅੱਛਾ, ਚਾਹੇ ਸਾਰੇ ਟੱਬਰ ਦੀ ਫੋਟੋ ਲਵਾ ਲਓ ਭਾਈ, ਐਂ ਲਾਈ ਬੈਠੇ ਤਾਂ। ਲਓ ਜੀ, ਤੇ ਆਪਾਂ ਨੂੰ ਆਇਆ ਪਸੰਦ ਇਹ ਗੁੱਡਾ, ਕਿਉਂਕਿ ਜਵਾਕ ਪੂਰੇ ਖੁਸ਼ ਹੋ ਜਾਂਦੇ ਨੇ। ਆ ਦੇਖੋ, ਸੇਮ ਹੀ ਗੱਲ ਬਣਾ ਕੇ ਦਿਖਾਊਗਾ ਬਾਈ। ਮਸ਼ੀਨ ਕਰ ਲਈ ਬਾਈ ਨੇ ਸਟਾਰਟ। ਦੇਖੋ ਵੀ ਮਿੱਤਰੋ, ਬਾਬੇ ਕਹਿੰਦੇ ਕੁਆਲਿਟੀ ਬੜੀ ਟੌਪ ਦੀ ਰੱਖਦਾ
ਕੁਆਲਿਟੀ ਵਧੀਆ। ਹਾਂ,
ਹੈ।
ਕੁਆਲਿਟੀ ਤਾਂ ਦੇਣੀ ਪੈਂਦੀ ਅੱਜ ਦੇ ਟਾਈਮ ਦੇ ਹਿਸਾਬ ਨਾਲ।
ਠੀਕ ਹੈ, ਇਹ ਕਾਟਿੰਗ ਮਸ਼ੀਨ ਨਾਲ ਕਰਨਾ ਵੀ?
ਹਾਂਜੀ ਹਾਂ, ਮਸ਼ੀਨ ਨਾਲ ਕਰਾਂਗੇ, ਬਲੇਡ ਵਾਲਾ ਕੰਮ ਖਤਮ ਹੈ।
ਚੱਕ ਵੀ ਮਿੱਤਰੋ, ਬਲੇਡ ਵੀ ਨਹੀਂ ਮਾਰਨ ਦੀ ਲੋੜ ਪੈਂਦੀ ਬਾਈ, ਮਸ਼ੀਨ ਨਾਲ ਹੀ ਕਾਟਿੰਗ ਕਰਦਾ। ਉਹ ਚੱਲਦੀ ਆ ਮਸ਼ੀਨ। ਦੇਖੋ ਬਈ, ਮੈਂ ਮਾੜਾ ਜ਼ੂਮ ਕਰਕੇ ਦਿਖਾ ਦਨੇ ਆ। ਓਏ ਦੇਖੋ ਵੀ ਮਿੱਤਰੋ, ਆਹ ਮਸ਼ੀਨ 'ਚ ਕਾਟਿੰਗ ਹੁੰਦੀ ਹੈ, ਇਹਦੇ ਵਿੱਚ ਬਾਈ ਨੇ ਮਾਡਲ ਭਰ ਲਿਆ ਆਪਣਾ।
ਮਾਡਲ ਭਰਨ ਤੋਂ ਬਾਅਦ ਇਹਦੀ ਕਮਾਂਡ ਦੇ ਦੇਣੀ ਹੈ।
ਅੱਛਾ,
ਲਿਓ ਤੁਹਾਨੂੰ ਦਿਖਾਈਏ ਕਟਿੰਗ ਕਰਦੇ। ਆਹ ਆ ਗਿਆ ਮਾਡਲ।
ਠੀਕ ਹੈ, ਇਹਦੇ ਵਿੱਚ ਹੋਊਗੀ ਕਾਟਿੰਗ।
ਆ ਦੇਖੋ, ਆਹ ਵੀ ਡਿਜ਼ਾਈਨ ਕਾਫੀ ਨੇਗੇ,
ਇਹ ਸਾਰੇ ਡਿਜ਼ਾਈਨ ਜਿਹੜਾ ਮਰਜ਼ੀ ਪਵਾ ਲਓ ਹੈ।
ਵਾਧੂ ਡਿਜ਼ਾਈਨ ਪਏ ਨੇ। ਆਹ ਦੇਖੋ, ਹਾਂ, ਡਾਲਰ ਵਾਲਾ ਵੀ ਛਪ ਜੂਗਾ।
ਆਹ ਡਾਲਰਾਂ ਵਾਲਾ ਵੀ ਛਪ ਜੂ ਯਾਰ। ਅੱਛਾ ਜੀ,
ਇੱਧਰ ਹੈਗਾ ਆਪਣਾ ਰਿਪੇਅਰਿੰਗ ਦਾ ਕੰਮ, ਫੋਲਡਰ ਵਗੈਰਾ ਲਾਉਣੇ ਨੇ, LCDਆਂ ਵਗੈਰਾ।
ਠੀਕ ਹੈ। ਅੱਛਾ, ਲਿਆਓ ਜੀ। ਮੈਂ ਕਿਹਾ ਅੱਜ ਬਾਈ ਦੀ ਨਾਲੇ ਨਾਲ ਨਾਲ ਵੀਡੀਓ ਬਣਾਵਾਂਗੇ, ਨਾਲੇ ਲੈਮੀਨੇਸ਼ਨ ਕਰਾ ਕੇ ਲੈ ਕੇ ਆਵਾਂਗੇ। ਤੇ ਬਾਈ ਭਾਈ ਫੋਲਡਰ ਵੀ ਪਾਉਂਦਾ ਹੈ, ਕਈ ਵਾਰ ਐਂ ਟੁੱਟ ਜੇ ਕਰ ਜੇ ਤਾਂ ਇਹ ਵੀ ਮਾੜਾ ਜਿਹਾ ਕੁਆਲਿਟੀ ਦੇ ਪਾਉਂਦਾ। ਇਹ ਗਲਤ ਕੰਮ ਜਿਹਾ ਕਰਕੇ ਘੱਟ ਰਾਜੀ ਨੇ। ਬਾਕੀ ਇਹ ਪੰਡਤ ਨੇ, ਨਰਮ ਵਾਲੇ ਨੇ ਵਿਚਾਰੇ।
ਦੋ
ਲਓ ਵੀ, ਮੈਨੂੰ ਲੱਗਦਾ ਹੋ ਗਿਆ ਸਿਸਟਮ ਤਿਆਰ। ਲਓ ਜੀ, ਹੁਣ ਬਾਈ ਪ੍ਰੋਪਰ ਲਾਊਗਾ, ਦੇਖੋ।
ਆਹ ਦੇਖੋ, ਐਂ ਕਟਿੰਗ ਹੋ ਜਾਂਦੀ ਇਹਦੀ ਪ੍ਰੋਪਰ।
ਅੱਛਾ,
ਠੀਕ ਹੈ ਜੀ,
ਲਾ ਕੇ ਦਿਖਾਓ ਮਹਾਰਾਜ, ਕੋਈ ਘਾਟ ਵਾਧ ਨਾ ਰਹੇ ਬਸ। ਕਿਆ ਬਾਤ ਹੈ ਯਾਰ, ਇਹ ਜਮਾ ਸਹੀ ਹੋਈ ਘਟਦੀ ਹੈ ਯਾਰ।
ਪ੍ਰੋਪਰ ਜਮਾ।
ਅੱਛਾ ਅੱਛਾ, ਇਹਦੇ ਵਿੱਚ ਵੀ ਸਹੀ ਐ ਪੈ ਜਾਂਦਾ ਹੈ। ਕਿਆ ਬਾਤ ਹੈ ਯਾਰ।
ਇਸ ਤਰ੍ਹਾਂ ਸਹੀ ਹੈ।
ਲਓ ਵੀ ਮਿੱਤਰੋ, ਦਿਖਾਉਣੇ ਆ ਤੁਹਾਨੂੰ ਪ੍ਰੋਪਰ ਆ ਚੀਜ਼ ਸਾਰੀ ਐ ਲੱਗਦੀ ਹੈ, ਦੇਖੋ ਵੀ।
ਹੁਣ ਆਪਾਂ ਨੇ ਨਵੀਂ ਮਸ਼ੀਨ ਲਿਆਂਦੀ ਹੈ। ਪਹਿਲਾਂ ਵਾਲੀ ਮਸ਼ੀਨ 'ਚ ਥੋੜ੍ਹੀ ਦਿੱਕਤ ਆਉਂਦੀ ਸੀ ਅਤੇ
ਅੱਛਾ, ਮਸ਼ੀਨ ਵੀ ਚੇਂਜ ਕਰਤੀ ਇਹ 'ਚ।
ਹਾਂਜੀ ਹਾਂ, ਉਹ 'ਚ ਦਿੱਕਤ ਆਉਂਦੀ ਸੀ।
ਬਾਕੀ ਮੈਨੂੰ ਲੱਗਦਾ ਮਾਡਲ ਵੀ ਨਵੇਂ ਨਵੇਂ ਆ ਗਏ ਜਿਹੜੇ ਹਨਾ, ਅਪਡੇਟ ਵੀ ਨਵੀਂ ਆਈ ਹੋ।
ਹਾਂਜੀ ਹਾਂ,
ਬਾਕੀ ਤੇਰੇ ਲਵੇ ਲੈਮੀਨੇਸ਼ਨ ਵਾਲਾ ਸਾਰਾ ਸਮਾਨ ਵੀ ਪ੍ਰੋਜੈਕਟ ਨਵੀਂ ਹੈ।
ਨਵੇਂ ਡਿਜ਼ਾਈਨ ਵਗੈਰਾ ਸਾਰੇ ਆ ਗਏ ਨੇ ਆਪਣੇ ਲਵੇ।
ਠੀਕ ਹੈ,
ਪਹਿਲਾਂ ਇਹੀ ਦਿੱਕਤ ਆਉਂਦੀ ਸੀ, ਉਹ 'ਚ ਕੋਈ ਨਾ ਕੋਈ ਦਿੱਕਤ ਰਹਿੰਦੀ ਸੀਗੀ ਮਸ਼ੀਨ 'ਚ।
ਠੀਕ ਹੈ। ਹੁਣ ਤਾਂ ਬਸ ਨਾਲ ਦੀ ਨਾਲ ਓਕੇ ਹੋ ਜਾਂਦਾ।
ਹਾਂ, ਚਾਹੇ ਗਲਾਸ ਕਟਵਾ ਕੇ ਲਾ ਲਓ, ਜਿਵੇਂ ਕੋਈ ਪਲਾਸਟਿਕ ਦਾ ਗਲਾਸ ਹੁੰਦਾ।
ਅੱਛਾ, ਠੀਕ ਹੈ। ਐ ਮਿੱਤਰੋ, ਆਪਾਂ ਪਹਿਲਾਂ ਟੱਚ ਲਵਾਈ ਸੀ ਬਾਈ ਤੋਂ, ਹਜੇ ਤੱਕ ਨਹੀਂ ਹਿੱਲਿਆ ਸਿਸਟਮ ਉਹ, ਬਹੁਤ ਚਿਰ ਹੋ ਗਿਆ।
ਆਹ ਦੇਖੋ, ਇਹ 'ਚ ਪਲਾਸਟਿਕ ਦਾ ਗਲਾਸ ਹੈ, ਇਹ
ਆਹ ਦੇਖੋ ਬਈ, ਜਿਹੜਾ ਆਪਾਂ ਲਵਾਉਣੇ ਹੁੰਦੇ ਆ ਨਾ, ਉਹ ਇਹ ਐਕਸਪੈਰੀਮੈਂਟ ਕਰਨ ਨਹੀਂ ਦਿੰਦਾ।
ਫਾਈਬਰ ਦਾ ਕਹਿ ਸਕਦੇ ਆਂਗੇ।
ਨਹੀਂ ਮੈਂ ਤਾਂ ਇਹਨੂੰ ਕਰਕੇ ਦਿਖਾ ਦਿੰਦਾ। ਮੋਬਾਈਲ ਛੇਤੀ ਫੁੱਟਦਾ ਨਹੀਂ, ਇਹ ਪੂਰੀ ਜ਼ਬਰਦਸਤ ਚੀਜ਼ ਹੈ।
ਤੋੜੇ ਤੋਂ ਵੀ ਟੁੱਟਦਾ ਛੇਤੀ ਸੀ।
ਹਾਂ।
ਆਹ ਦੇਖੋ, ਆਹ ਵੀ ਚੀਜ਼ ਲੱਗੂਗੀ।
ਆ ਲੈ, ਇਹ ਲਾ ਭਾਈ ਮਿੱਤਰਾ, ਇਹ ਕਿਆ ਬਾਤ ਹੈ ਯਾਰ, ਐ ਚੇਪਦਾ ਇਹ। ਹੋ ਗਿਆ ਬਸ ਕੰਪਲੀਟ।
ਹਾਂ ਹਾਂ, ਆਹ ਦੇਖੋ, ਆਹ ਆ ਗਿਆ ਪੁਰਾਣਾ ਹਿੱਸਾ ਇਹਦਾ।
ਕਿਆ ਬਾਤ ਹੈ ਯਾਰ। ਲਓ ਵੀ ਮਿੱਤਰੋ, ਦੇਖੋ ਆਪਣਾ ਹੋ ਗਿਆ ਫੋਨ ਤਿਆਰ ਆ, ਗੁੱਡਾ ਵੀ ਝਾਕਦਾ ਐਨਕਾਂ ਲਾ ਕੇ। ਕਿਆ ਬਾਤ ਹੈ। ਧੰਨਵਾਦ ਜੀ ਤੁਹਾਡਾ, ਸ਼ੁਕਰੀਆ। ਤੇ ਬਾਈ ਦਾ ਨੰਬਰ ਚੱਲਦਾ ਸਕਰੀਨ ਤੇ, ਬਾਈ ਨੂੰ ਜ਼ਰੂਰ ਕਾਲ ਕਰਿਓ ਜਿਹਨੇ ਲੈਮੀਨੇਸ਼ਨ ਕਰਾਉਣੀ ਹੋਵੇ। ਪੂਰਾ ਟੌਪ ਦਾ ਬਾਈ ਦਾ ਕੰਮ ਹੈ।
ਆਹ ਦੇਖੋ, ਆਹ ਗਲਾਸ ਹੁੰਦਾ
ਆਹ ਗਲਾਸ ਹੁੰਦਾ ਉਹ ਜਿਹੜਾ ਉਹ ਦੂਜਾ ਦਾ ਟੁੱਟ ਜਾਂਦਾ, ਇਹ ਟੁੱਟਦਾ ਵੀ ਨਹੀਂ ਛੇਤੀ।
ਹੂੰ।
ਇਹ 'ਚ ਵੀ ਦੋ ਪ੍ਰਕਾਰ ਦਾ ਹੈ ਨਾ।
ਆਹ ਇੱਕ ਮੈਟ ਕਲੀਅਰ ਆ, ਪ੍ਰਾਈਵੇਸੀ ਵੀ ਬਣ ਜੂ ਜੇ ਬਣਾਉਣਾ ਹੋਵੇ।
ਠੀਕ ਹੈ, ਠੀਕ ਹੈ। ਮਿਲੋ ਬਾਈ ਨੂੰ ਜਲਦੀ ਤੋਂ ਜਲਦੀ ਲੈਮੀਨੇਸ਼ਨ ਕਰਾਉਣ ਲਈ। ਕਿਆ ਬਾਤ ਹੈ ਯਾਰ, ਸਿਰਾ ਕਰਤਾ।
ਹੂੰ।
ਆਪਣਾ ਵੀ ਚੈਨਲ ਸਬਸਕ੍ਰਾਈਬਰ ਕਰਿਓ ਤੇ ਫੋਲੋ ਕਰਿਓ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਨੇ। ਧੰਨਵਾਦ ਜੀ।
2003 ਦੀ ਦੁਕਾਨ ਕਰਦੇ ਹੈਗਾ, ਤੂੰ ਐਂ ਦੱਸਣਾ ਸੀ ਕਿ 2003 ਤੋਂ ਦੁਕਾਨ ਕਰ ਰਹੇ ਨੇ ਬਾਈ।